ਰੇਲਵੇ ਵਿਭਾਗ ਦੇ ਵਿੱਚ ਬਹੁਤ ਵੱਡਾ ਬਦਲਾਅ ਹੋਣ ਜਾ ਰਿਹਾ, ਰੇਲ ਗੱਡੀਆਂ ਦੇ ਵਿੱਚ ਬਹੁਤ ਵੱਡਾ ਬਦਲਾਅ ਹੋਣ ਜਾ ਰਿਹਾ। ਜੇਕਰ ਤੁਸੀਂ ਵੀ ਰੇਲ ਗੱਡੀਆਂ ਦੇ ਵਿੱਚ ਰੋਜ਼ਾਨਾ ਸਫ਼ਰ ਕਰਦੇ ਰਹਿੰਦੇ ਹੋ ਜਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵੀ ਸਫ਼ਰ ਕਰਨਾ, ਤਾਂ ਉਸ ਤੋਂ ਪਹਿਲਾਂ ਜਿਹੜਾ ਇਹ ਖਬਰ ਜ਼ਰੂਰ ਦੇਖ ਲਿਓ, ਨਹੀਂ ਤਾਂ ਫਿਰ ਜਿਹੜੀ ਸਰਕਾਰ ਦੇ ਵੱਲੋਂ ਨਵੀਂ ਸਹੂਲਤ ਜਾਂ ਰੇਲਵੇ ਵਿਭਾਗ ਦੇ ਵੱਲੋਂ ਨਵੀਂ ਸਹੂਲਤ ਰੇਲ ਗੱਡੀਆਂ ਦੇ ਵਿੱਚ ਦਿੱਤੀ ਜਾਣੀ ਹੈ, ਤਾਂ ਉਸ ਤੋਂ ਜਿਹੜਾ ਵਾਂਝੇ ਰਹਿ ਸਕਦੇ ਹੋ। ਜੀ ਹਾਂ, ਤੁਹਾਡੇ ਨਾਲ ਬਹੁਤ ਵੱਡੀ ਅਪਡੇਟ ਆ ਜਿਹੜੀ ਸਾਂਝੀ ਕਰ ਰਿਹਾ ਕਿ ਹੁਣ ਰੇਲ ਗੱਡੀਆਂ ਦੇ ਵਿੱਚ ਵੀ ਜਿਹੜੀ ATM ਦੀ ਸੁਵਿਧਾ ਉਸ ਦੀ ਮਿਲਣ ਦੀ ਸ਼ੁਰੂਆਤ ਹੋ ਚੁੱਕੀ ਆ। ਤਾਂ ਬਹੁਤ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ ਕਿ ਜਿੱਥੇ ਪਹਿਲਾਂ ਜਿਹੜੇ ਪੈਸੇ ਕਢਵਾਉਣ ਦੇ ਲਈ ਲੰਬੀਆਂ ਲਾਈਨਾਂ ਲੋਕਾਂ ਨੂੰ ਬੈਂਕਾਂ ਦੇ ਵਿੱਚ ਲੱਗਣਾ ਪੈਂਦਾ ਸੀ, ਤੇ ਉਸ ਤੋਂ ਬਾਅਦ ਇੱਕ ATM ਵਰਗੀ ਜਿਹੜੀ ਨਵੀਂ ਤਕਨੀਕ ਆਉਂਦੀ ਆ, ਜਿਹੜੀ ਉਸ ਦੇ ਨਾਲ ਲੋਕਾਂ ਨੂੰ ਪੈਸੇ ਕਢਾਉਣ ਦੇ ਵਿੱਚ ਆਪਣੇ ਜਾਂ ਪੈਸੇ ਜਮ੍ਹਾਂ ਕਰਾਉਣ ਦੇ ਵਿੱਚ ਬਹੁਤ ਵੱਡੀ ਸਹੂਲਤ ਮਿਲ ਜਾਂਦੀ ਆ। ਬੈਂਕਾਂ ਦਾ ਜਿਹੜਾ ਰਸ਼ ਘਟ ਜਾਂਦਾ, ਬੈਂਕਾਂ ਦੇ ਵਿੱਚ ਭੀੜ ਘਟ ਜਾਂਦੀ ਆ, ਤੇ ਉਸ ਤੋਂ ਬਾਅਦ ਫਿਰ ਲੋਕ ਹੋਰ ਸੋਚਣ ਲੱਗ ਜਾਂਦੇ ਨੇ ਕਿ ਜਿੱਥੇ ਅਸੀਂ ਸਫ਼ਰ ਕਰਦੇ ਹਾਂ ਕਿਉਂ ਨਾ ਪੈਸੇ ਉੱਥੇ ਹੀ ਕਢਾ ਲਈਏ ਜਾਂ ਉੱਥੇ ਜਮ੍ਹਾਂ ਕਰਾ ਲਈਏ। ਤਾਂ ਹੁਣ ਰੇਲਵੇ ਵਿਭਾਗ ਦੇ ਵੱਲੋਂ ਜਿਹੜਾ ਨਵੀਂ ਸ਼ੁਰੂਆਤ ਕੀਤੀ ਜਾ ਰਹੀ ਆ, ਰੇਲ ਗੱਡੀਆਂ ਦੇ ਵਿੱਚ ATM ਦੀ ਜਿਹੜੀ ਸੁਵਿਧਾ ਉਹ ਨਵੀਂ ਜਿਹੜੀ ਸ਼ੁਰੂਆਤ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਦੇਸ਼ ਦੀ ਸਭ ਤੋਂ ਪਹਿਲੀ ਰੇਲ ਗੱਡੀ ਜਿਸ ਦਾ ਨਾਮ ਆ ਜਿਹੜੀ ਮੁੰਬਈ ਮਨਵਾੜ ਪੰਚਵਟੀ ਐਕਸਪ੍ਰੈਸ, ਜਿਸ ਦੇ ਵਿੱਚ ਕਿ ਪਹਿਲਾ ਦੇਸ਼ ਦਾ ATM ਆ ਜਿਹੜਾ ਰੇਲ ਗੱਡੀ ਦੇ ਵਿੱਚ ਲਗਾਇਆ ਗਿਆ। ਤਾਂ ATM ਤਾਂ ਬਹੁਤ ਦੇਸ਼ ਭਰ ਦੇ ਵਿੱਚ ਅਨੇਕਾਂ ਨਹੀਂ ਬਲਕਿ ਹਜ਼ਾਰਾਂ ATM ਦੇਸ਼ ਦੇ ਵਿੱਚ ਲੱਗੇ ਹੋਏ ਨੇ, ਪਰ ਰੇਲਵੇ ਵਿਭਾਗ ਦੇ ਵਿੱਚ ਰੇਲ ਗੱਡੀ ਦੇ ਵਿੱਚ ਲੱਗਿਆ ਹੋਇਆ ਜਿਹੜਾ ATM ਆ ਮੁੰਬਈ ਮਨਵਾੜ ਪੰਚਵਟੀ ਐਕਸਪ੍ਰੈਸ ਦੇ ਵਿੱਚ ਦੇਸ਼ ਦਾ ਜਿਹੜਾ ਪਹਿਲਾ ਰੇਲ ਗੱਡੀ ਦੇ ਵਿੱਚ ATM ਲਗਾ ਦਿੱਤਾ ਗਿਆ, ਜਿਸ ਦੀ ਕਿ ਐਕਸਕਲੂਸਿਵ ਜਿਹੜੀ ਤਸਵੀਰ ਆ ਉਹ ਵੀ ਨਿਕਲ ਕੇ ਸਾਹਮਣੇ ਆ ਚੁੱਕੀ ਆ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀ ATM machine ਆ, ਜਿਹੜੀ ਆਧੁਨਿਕ ਯੁੱਗ ਦੀ ਮਸ਼ੀਨ ਆ, ਪੈਸੇ ਕਢਾਉਣ ਅਤੇ ਬੈਂਕਾਂ ਦੇ ਵਿੱਚ ਜਮ੍ਹਾਂ ਕਰਾਉਣ ਦਾ ਸਾਧਨ ਆ, ਉਹ ਹੁਣ ਰੇਲ ਗੱਡੀਆਂ ਦੇ ਵਿੱਚ ਵੀ ਉਸ ਦੀ ਜਿਹੜੀ ਸੁਵਿਧਾ ਮਿਲਣ ਲੱਗ ਚੁੱਕੀ ਆ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਇਹ ਵੀ ਗੱਲਾਂ ਆਖੀਆਂ ਜਾ ਰਹੀਆਂ ਨੇ ਕਿ ਇਸ ਤਰੀਕੇ ਦੀ ਜਿਹੜੀ ਮਸ਼ੀਨਰੀ ਆ ਜਾਂ ਆਧੁਨਿਕੀਕਰਨ ਆ ਜਿਹੜਾ ਜਾਂ ਇਸ ਤਰੀਕੇ ਦੇ ਨਾਲ ATM ਮਸ਼ੀਨਾਂ ਜਿਹੜੀਆਂ ਪੂਰੇ ਦੇਸ਼ ਭਰ ਦੀਆਂ ਹਰੇਕ ਰੇਲ ਗੱਡੀ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਸਕਦੇ ਆ। ਤਾਂ ਜੇਕਰ ਤੁਸੀਂ ਵੀ ਰੇਲ ਗੱਡੀਆਂ ਦਾ ਸਫ਼ਰ ਕਰਦੇ ਰਹਿੰਦੇ ਹੋ ਜਾਂ ਫਿਰ ਸਫ਼ਰ ਕਰਨਾ ਹੈ ਤਾਂ ਇਹ ਖਬਰ ਜ਼ਰੂਰ ਦੇਖ ਲਿਓ, ਕਿਉਂਕਿ ਜੇਕਰ ਤੁਹਾਨੂੰ ਕਦੇ ਐਮਰਜੈਂਸੀ ਲੋੜ ਪੈ ਜਾਂਦੀ ਹੈ ਕਿ ਤੁਸੀਂ ਜਿਹੜੇ ਪੈਸੇ ਨੇ ਉਹ ATM ਦੇ ਰਾਹੀਂ ਬੈਂਕ ਦੇ ਵਿੱਚ ਜਮ੍ਹਾਂ ਕਰਾਉਣੇ ਨੇ, ਜਾਂ ਫਿਰ ਤੁਹਾਨੂੰ ਐਮਰਜੈਂਸੀ ਲੋੜ ਪੈ ਜਾਂਦੀ ਹੈ ਕਿ ਤੁਸੀਂ ਰੇਲ ਗੱਡੀ ਦੇ ਵਿੱਚ ਮੌਜੂਦ ਆ, ਤੁਸੀਂ ਅਗਲੇ ਸਟੇਸ਼ਨ ਤੇ ਜਾ ਕੇ ਤੁਹਾਨੂੰ ਪੈਸਿਆਂ ਦੀ ਲੋੜ ਆ, ਤਾਂ ਤੁਸੀਂ ਉਸ ਜਿਹੜਾ ਰੇਲ ਗੱਡੀ ਦੇ ਵਿੱਚ ਮੌਜੂਦ ATM ਤੋਂ ਜਿਹੜਾ ਪੈਸੇ ਆ ਉਹ ਕਢਵਾ ਸਕਦੇ ਹੋ। ਤਾਂ ਇਹ ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਸ ਤੁਹਾਡੇ ਇੱਕ ਸ਼ੇਅਰ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਜਿਹੜੀ ਜਾਣਕਾਰੀ ਮਿਲਣੀ ਆ ਕਿ ਕਿਸ ਤਰੀਕੇ ਰੇਲਵੇ ਵਿਭਾਗ ਦੇ ਵੱਲੋਂ ਜਿਹੜਾ ਆਏ ਦਿਨ ਨਵੇਂ ਬਦਲਾਅ ਕੀਤੇ ਜਾ ਰਹੇ ਨੇ, ਲੋਕਾਂ ਨੂੰ ਕਿਸ ਤਰੀਕੇ ਦੀਆਂ ਜਿਹੜੀਆਂ ਸੁੱਖ ਸਹੂਲਤਾਂ ਨੇ ਰੇਲਵੇ ਵਿਭਾਗ ਦੇ ਵਿੱਚ ਦਿੱਤੀਆਂ ਜਾ ਰਹੀਆਂ ਨੇ, ਕਿਉਂਕਿ ਦੁਨੀਆ ਭਰ ਦੇ ਵੱਡੇ ਰੇਲਵੇ ਨੈਟਵਰਕਾਂ ਦੇ ਵਿੱਚ ਭਾਰਤ ਦਾ ਰੇਲਵੇ ਨੈਟਵਰਕ ਆ ਜਿਹੜਾ ਉਹ ਗਿਣਿਆ ਜਾਂਦਾ। ਤਾਂ ਉਸ ਦੇ ਵਿੱਚ ਜਿਹੜਾ ਹੁਣ ਵੱਡਾ ਬਦਲਾਅ, ਵੱਡੀ ਸਹੂਲਤ ਇੱਕ ਦਿੱਤੀ ਜਾਣੀ ਆ, ਜਿਸ ਦੇ ਵਿੱਚ ਕਿ ਹੁਣ ATM ਵਰਗੀ ਜਿਹੜੀ ਸੁਵਿਧਾ ਰੇਲਵੇ ਵਿਭਾਗ ਦੇ ਵਿੱਚ ਮਿਲਣ ਜਾ ਰਹੀ ਆ। ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਜਿਹੜੇ ਮੁੰਬਈ ਮਨਮਾੜ ਪੰਚਵਟੀ ਜਿਹੜੀ ਰੇਲਵੇ ਆ, ਉਸ ਰੇਲ ਗੱਡੀ ਦੇ ਵਿੱਚ ਪਹਿਲਾ ATM ਦੇਸ਼ ਦਾ ਲਗਾ ਦਿੱਤਾ ਗਿਆ। ਬਹੁਤ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਜਿਹੜਾ ਜੋ ਹੁਣ ATM ਦੀ ਸਹੂਲਤ ਆ, ਉਹ ਰੇਲਵੇ ਦੇ ਵਿੱਚ ਵੀ ਮਿਲਣ ਲੱਗ ਗਈ ਆ। ਤਾਂ ਪਹਿਲਾਂ ਲੋਕ ਬੈਂਕਾਂ ਦੇ ਵਿੱਚ ਲੰਬੀਆਂ ਲਾਈਨਾਂ ਲਗਾ ਕੇ ਪੈਸੇ ਜਮ੍ਹਾਂ ਕਰਾਉਂਦੇ ਸੀ, ਕਢਾਉਂਦੇ ਸੀ ਤੇ ਉਸ ਤੋਂ ਬਾਅਦ ATM ਵਰਗੀ ਇੱਕ ਮਸ਼ੀਨ ਆਉਂਦੀ ਆ। ਆਧੁਨਿਕ ਯੁੱਗ ਦੇ ਵਿੱਚ ਲੋਕਾਂ ਦਾ ਸੁੱਖ ਸਹੂਲਤਾਂ ਮਿਲਣ ਲੱਗਦੀਆਂ ਨੇ ਤੇ ਇਹੀ ਮਸ਼ੀਨ ਹੁਣ ਤੁਹਾਨੂੰ ਜਿਹੜੀ ਰੇਲ ਗੱਡੀਆਂ ਦੇ ਵਿੱਚ ਵੀ ਮਿਲਣ ਲੱਗੇਗੀ। ਤਾਂ ਬਹੁਤ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਸੁੱਖ ਸਹੂਲਤ ਰੇਲ ਗੱਡੀਆਂ ਦੇ ਵਿੱਚ ਮਿਲੇਗੀ।